ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿੰਡ ਸਰਸਪੁਰ ਸਰਕਾਰੀ ਹਾਈ ਸਕੂਲ ਦੇ ਸਾਹਮਣੇ ਤੁਸੀਂ ਪੁਰਾਣੀ ਵੀਡੀਓ ਵਿੱਚ ਵੀ ਵੇਖ ਸਕਦੇ ਹੋ ਕਿਵੇਂ ਨਰਕ ਪਿਆ ਇਸੇ। ਸੋ ਅੱਜ ਸਾਡਾ ਨੱਬੇ ਪਰਸੈਂਟ ਕੰਮ ਕੰਪਲੀਟ ਹੋ ਚੁੱਕਿਆ ਵਾ, ਪਲਸਤਰ ਕੰਧ ਹੋ ਗਈ ਆ, ਮਿੱਟੀ ਵੀ ਪੈ ਗਈ ਆ। ਆ ਤੁਹਾਡੇ ਸਾਹਮਣੇ ਬੂਟੇ ਵੀ ਲੱਗ ਗਏ ਫੋਸਟਲ ਪਾਮ ਦੇ, ਜੋ ਕਿ ਵੇਖਣ ਵਾਲਿਆਂ 'ਚ ਬਹੁਤ ਹੀ ਵਧੀਆ ਲੱਗ ਰਿਹਾ ਹੈ, ਦ੍ਰਿਸ਼ ਬਹੁਤ ਹੀ ਵਧੀਆ ਹੈ। ਔਰ ਸਾਨੂੰ ਜੋ ਇਹਦੇ ਬਾਰੇ ਕਮੈਂਟ ਮਿਲ ਰਹੇ ਹਨ, ਬਹੁਤ ਹੀ ਪੋਜੀਟਿਵ ਮਿਲ ਰਹੇ ਹਨ ਔਰ ਬਹੁਤ ਹੀ ਸ਼ਲਾਘਾਯੋਗ ਲੋਕੀ ਲੋਕੀ ਆਪਣੇ ਕਮੈਂਟ ਦੇ ਰਹੇ ਨੇ, ਜਿਸ ਨਾਲ ਸਾਡੀ ਪੰਚਾਇਤ ਦਾ, ਸਾਡੇ ਪਿੰਡ ਦਾ ਵੀ ਹੌਸਲਾ ਵੱਧਦਾ ਔਰ ਸਾਨੂੰ ਅੱਗੇ ਹੋਰ ਵਧੀਆ ਕੰਮ ਕਰਨ ਨੂੰ ਹੌਸਲਾ ਮਿਲਦਾ ਹੈ। ਸੋ ਥੋੜ੍ਹੀ ਅੱਜ ਵੀਡੀਓ ਲੰਮੀ ਹੋ ਜਾਊਗੀ, ਥੋੜ੍ਹਾ ਧਿਆਨ ਨਾਲ ਸੁਣ ਲਿਓ। ਸੋ ਸਾਰਿਆਂ ਤੋਂ ਪਹਿਲਾਂ ਮੈਂ ਆਪਣੀ ਪੰਜਾਬ ਸਰਕਾਰ ਦਾ, ਉਹਨਾਂ ਤੋਂ ਬਾਅਦ ਸਾਡੇ ਹਲਕਾ ਇੰਚਾਰਜ ਸ੍ਰੀ ਰਮਨ ਬਹਿਲ ਜੀ ਦਾ, ਉਹਨਾਂ ਤੋਂ ਬਾਅਦ ਬਲ- ਬਲਾਕ ਵਿਕਾਸ ਅਫਸਰ, ਪੰਚਾਇਤੀ ਭਵਨ, ਸਾਰੇ ਅਫਸਰਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਗਾਈਡਲਾਈਨ ਦਿੱਤੀ ਔਰ ਵਧੀਆ ਕੰਮ ਕਰਾਇਆ। ਤੁਹਾਡੇ ਸਾਹਮਣੇ ਹੀ ਜੋ ਵੀ ਆ। ਤੇ ਸਾਡੇ ਪਿੰਡ ਦੀ ਵੇਖੋ ਆ ਐਂਟਰੀ ਆ, ਲੋਧੀਪੁਰ ਵਾਲੇ ਪਾਸੋਂ ਐਂਟਰੀ ਸੀ, ਜਿਹਦਾ ਕਿ ਬੜਾ ਹੀ ਨਰਕ ਪਿਆ ਸੀ ਤੇ ਲਿਫਾਫੇ ਸਾਰੇ ਸੜਕ ਦੇ ਵਿੱਚ ਜਾਂਦੇ ਸੀ। ਆ ਹੁਣ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੋ ਰਿਹਾ ਹੈ, ਆਹ ਤੁਹਾਡੇ ਸਾਹਮਣੇ ਪਲਸਤਰ ਪਲੁਸਤਰ ਮਿੱਟੀ ਮੁੱਟੀ ਐਂ ਪੈ ਗਈ ਆ ਤੇ ਬਹੁਤ ਹੀ ਵਧੀਆ ਨੀਟ ਐਂਡ ਕਲੀਨ ਲੱਗਣ ਡਿਆ ਵਾ, ਜੋ ਕਿ ਵੇਖਣ ਵਿੱਚ ਇੱਕ ਬਹੁਤ ਹੀ ਵਧੀਆ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਣ ਡਿਆ। ਤੁਹਾਡੇ ਸਾਹਮਣੇ ਹੀ ਆ, ਬੂਟਿਆਂ ਨੂੰ ਪਾਣੀ ਪਾਇਆ ਜਾ ਰਿਹਾ ਹੈ। ਫੋ ਟੋਟਲ ਅਸੀਂ ਫੋਸਟਲ ਪਾਮ ਇੱਥੇ ਲਾਏ ਆ, ਸੜਕ ਫਰੰਟ ਤੇ ਅਸੀਂ ਦਸ ਬੂਟੇ ਲਾਏ ਆ, ਜੋ ਕਿ ਕੁਛ ਕੋਸਟਲੀ ਬੂਟੇ ਆਏ ਸੀ। ਲਗਭਗ ਦਸ ਦਸ ਫੁੱਟ ਦੀ ਇਹਨਾਂ ਦੀ ਹਾਈਟ ਵਾ। ਤੇ ਬਾਕੀ ਸਾਨੂੰ ਇਹ ਤਾਂ ਹੀ ਲੈਂਦੇ ਸੀ ਵੀ ਇਹਨਾਂ ਚਲੋ ਸਾਨੂੰ ਪਾਲਣ 'ਚ ਥੋੜ੍ਹੀ ਜਿਹੀ ਸੌਖ ਰਹੂਗੀ, ਤੁਹਾਨੂੰ ਪਤਾ ਹੀ ਬੂਟੇ ਬੜੇ ਔਖੇ ਪਲਦੇ ਆ। ਸੋ ਅੱਗੇ ਹੋਰ ਵਧੀਆ ਕੰਮ ਕਰਾਂਗੇ ਅਸੀਂ ਤੇ ਇਹੋ ਵਿਸ਼ਵਾਸ ਦਿਵਾਉਂਦੇ ਆ ਤੁਹਾਨੂੰ। ਆਹ ਅਸੀਂ ਲੋਧੀਪੁਰ ਵਾਲੇ ਪਾਸੇ ਆਉਣ ਡੇ ਆ, ਵੇਖੋ ਬਹੁਤ ਹੀ ਵਧੀਆ ਲੁੱਕ ਲੱਗਣ ਡਈ ਆ। ਜਦੋਂ ਪਹਿਲਾਂ ਇੱਧਰੋਂ ਆਈਦਾ ਸੀ ਤੇ ਬਹੁਤ ਹੀ ਨਰਕ ਭਰਿਆ ਇੱਥੇ ਲੱਗਦਾ ਸੀ, ਜਦੋਂ ਸਰਸਪੁਰ 'ਚ ਵੜਦਾ ਸੀ ਤੇ ਅਗਲੇ ਬਹੁਤ ਹੀ ਮਾੜਾ ਨੈਗੇਟਿਵ ਕਮੈਂਟ ਕਰਦੇ ਸੀ, ਸੁਣਨ ਨੂੰ ਵੀ ਮਿਲਦਾ ਸੀ ਵੀ ਬਹੁਤ ਹੀ ਸਕੂਲ ਦੇ ਸਾਹਮਣੇ ਇੰਨਾ ਨਰਕ ਪਿਆ ਸੀ ਇੱਥੇ। ਆਹ ਤੁਹਾਡੇ ਸਾਹਮਣੇ ਹੀ ਆ, ਪੰਚਾਇਤ ਨੇ ਪਹਿਲ ਦੇ ਆਧਾਰ 'ਤੇ ਅਤੇ ਸਮੂਹ ਸਟੂਲ ਸਕੂਲ ਸਟਾਫ ਦੀ ਪ੍ਰਵਾਨਗੀ ਨੂੰ ਮੰਨਦਿਆਂ ਹੋਇਆ ਆਹ ਕੰਮ ਕਰਾਇਆ। ਤੁਹਾਡੇ ਸਾਹਮਣੇ ਬੂਟਿਆਂ ਨੂੰ ਪਾਣੀ ਵੀ ਪੈ ਰਿਹਾ ਨਾਲ ਨਾਲ, ਕਿਉਂਕਿ ਬੂਟਿਆਂ ਦੀ ਦੇਖਭਾਲ ਵੀ ਬਹੁਤ ਜ਼ਰੂਰੀ ਆ। ਬਾਕੀ ਅਸੀਂ ਪਿੰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਬੂਟੇ ਇਕੱਲੇ ਪੰਚਾਇਤ ਦੇ ਨਹੀਂ, ਬੂਟੇ ਸਾਰੇ ਪਿੰਡ ਦੇ ਸਾਂਝੇ ਹਨ। ਅਤੇ ਅਸੀਂ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨਾ ਆਪਣੇ ਘਰਾਂ ਅੱਗੇ ਬੂਟੇ ਲਾਉਣੇ ਆ, ਅਸੀਂ ਉਹ ਵੀ ਲਾਉਣ ਨੂੰ ਤਿਆਰ ਆ, ਪਰ ਇਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੂੰ ਪਾਲਣਾ ਵੀ ਜ਼ਰੂਰੀ ਆ। ਬਾਕੀ ਅੱਗੇ ਅਸੀਂ ਜਿਹੜੀ ਜਿਹੜੀ ਵੀ ਕਾਰਵਾਈ ਹੋਊਗੀ ਤੁਹਾਡੇ ਸਾਹਮਣੇ, ਪਹਿਲਾਂ ਵੀ ਤਾਂ ਅਸੀਂ ਪਹਿਲੀਆਂ ਵੀਡੀਓ 'ਚ ਅਸੀਂ ਵਿਖਾ ਚੁੱਕੇ ਹਾਂ। ਆਹ ਤੁਹਾਡੇ ਸਾਹਮਣੇ ਸਰਕਾਰੀ ਸਕੂਲ ਵਾ, ਅਸੀਂ ਆਪਣੀ ਤੁਹਾਨੂੰ ਪਹਿਲੀਆਂ ਵੀਡੀਓ 'ਚ ਵਿਖਾ ਚੁੱਕੇ ਹਾਂ ਵੀ ਪਹਿਲਾਂ ਜਿਹੜੀ ਵੀ ਵੀਡੀਓ ਤੁਸੀਂ ਵੇਖ ਸਕਦੇ ਸਾਡੀਆਂ ਵੀ ਕਿੰਨਾ ਨਰਕ ਭਰਿਆ ਇੱਥੇ। ਲਗਭਗ ਦੋ ਤਿੰਨ ਮਹੀਨੇ ਹੋ ਗਏ ਕੰਮ ਚੱਲ, ਦੋ ਕੁ ਮਹੀਨੇ ਹੋ ਗਏ ਕੰਪਲੀਟ ਕੰਮ ਚੱਲਦਿਆਂ ਨੂੰ। ਬਾਕੀ ਜੇ ਤੁਹਾਨੂੰ ਸਾਡੀ ਵਧੀਆ ਵੀਡੀਓ ਲੱਗਦੀ ਹੈ ਜਾਂ ਕੰਮ ਵਧੀਆ ਲੱਗਦੇ ਆ ਤਾਂ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਸਾਨੂੰ ਹੌਸਲਾ ਮਿਲੇ। ਆਪਣੇ ਕਮੈਂਟ ਵੀ ਦਿਆ ਕਰੋ ਵਧੀਆ ਵਧੀਆ, ਜਿਹੜਾ ਸਾਨੂੰ ਕੁਛ ਸਿੱਖਣ ਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।